ਜੀ, ਤੁਹਾਡਾ ਸਾਰਿਆਂ ਦੇ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਇਹ ਵਾਲੇ ਬਾਰਡਰ ਦੀ ਵੀਡੀਓ ਮੈਂ ਤੁਹਾਨੂੰ ਕੱਲ ਸ਼ੇਅਰ ਕੀਤੀ ਸੀ। ਕੱਲ 'ਚ ਆਪਾਂ ਇਹ ਬਾਰਡਰ, ਕਟਾਂ ਵਾਲਾ ਬਾਰਡਰ ਬੁਣਨਾ ਸਿੱਖਿਆ ਸੀ, ਠੀਕ ਹੈ। ਅਗਰ ਤੁਸੀਂ ਵੀਡੀਓ ਨਹੀਂ ਦੇਖੀ ਤਾਂ ਕੱਲ ਵਾਲੀ ਵੀਡੀਓ ਦੇਖ ਸਕਦੇ ਹੋ, ਉਸ 'ਚ ਇਹ ਕਟਾਂ ਵਾਲਾ ਬਾਰਡਰ ਮੈਂ ਤੁਹਾਨੂੰ ਸਟੈਪ ਬਾय ਸਟੈਪ ਦੱਸਿਆ ਹੋਇਆ। ਦੇਖੋ, ਬਾਰਡਰ ਦੀ ਲੁੱਕ ਬਿਲਕੁਲ ਹੀ ਅਲੱਗ ਤੇ ਵਧੀਆ ਆਈ ਹੋਈ, ਅਲੱਗ ਹੀ ਤਰੀਕੇ ਦੇ ਕਟਾਂ ਨੇ ਇਸ 'ਚ, ਤੇ ਬਿਲਕੁਲ ਹੀ ਦੇਖੋ ਬਹੁਤ ਵਧੀਆ ਲੱਗਦਾ ਤੇ ਤੁਸੀਂ ਇਹਨੂੰ ਪਾ ਸਕਦੇ ਹੋ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਇਸੇ ਬਾਰਡਰ ਦੇ ਉੱਪਰ ਇੱਕ ਪੈਟਰਨ। ਤੁਸੀਂ ਚਾਹੋ ਤਾਂ ਇਹਨੂੰ ਹੀ ਐਜ਼ ਅ ਪੈਟਰਨ we use ਕਰ ਸਕਦੇ ਹੋ, ਸਾਰੇ 'ਚ ਪਾ ਸਕਦੇ ਹੋ, ਤੇ ਪਰ ਮੈਂ ਤੁਹਾਨੂੰ ਇਹਦੇ ਲਈ ਇੱਕ ਅਲੱਗ ਪੈਟਰਨ ਲੈ ਕੇ ਆਈ ਹਾਂ। ਇਹਦੇ ਉੱਪਰ ਦੇਖੋ, ਇਹਦੇ ਉੱਪਰ ਜਿਹੜਾ ਆਪਾਂ ਪੈਟਰਨ ਬਣਾਇਆ ਉਹ ਇਹ ਹੈ। ਦੇਖੋ ਦੇਖੋ ਪੈਟਰਨ ਦੀ ਲੁੱਕ ਵੀ ਕਿੰਨੀ ਵਧੀਆ ਆ ਰਹੀ ਹੈ ਤੇ ਇਸ ਕਲਰ 'ਚ ਕਿੰਨਾ ਖਿਲ ਕੇ ਆ ਰਿਹਾ, ਤੇ ਤੁਸੀਂ ਇਹ ਵਾਲਾ ਪੈਟਰਨ ਇਹਦੇ ਉੱਪਰ ਪਾ ਸਕਦੇ ਹੋ। ਤਾਂ ਫਿਰ ਆਪਾਂ ਇਹ ਵਾਲਾ ਪੈਟਰਨ ਅੱਜ ਬਣਾਉਣਾ ਸ਼ੁਰੂ ਕਰਦੇ ਹਾਂ, ਜਿਹੜਾ ਕਿ ਹੈ ਸੌਖਾ ਤੇ ਵਧੀਆ। ਤੇ ਇਹ ਪੈਟਰਨ ਬਣਦਾ ਵੀ ਬੜਾ ਆਸਾਨ ਨਹੀਂ ਹੈ, ਤੇ ਇਹ 'ਚ ਸਾਰੀਆਂ ਰੋ ਪੁੱਠੀਆਂ ਪੁੱਠੀਆਂ ਹੀ ਪੈਂਦੀਆਂ ਨੇ, ਤੇ ਪੁੱਠੀਆਂ ਰੋ ਸਾਰੀਆਂ ਪੁੱਠੀਆਂ ਪੈਣ ਕਰਕੇ ਇਹ ਪੈਟਰਨ ਬੜਾ ਹੀ ਜਲਦੀ ਤੇ ਬੜਾ ਹੀ ਸੌਖਾ ਪੈ ਜਾਂਦਾ ਹੈ। ਇਸ ਪੈਟਰਨ ਨੂੰ ਪਾਉਣ ਲਈ ਸਾਨੂੰ ਕੁੰਡੇ ਚਾਹੀਦੇ ਆ ਨੌਂ ਦੇ ਮਲਟੀਪਲ। ਨੌਂ ਦੇ ਮਲਟੀਪਲ ਅਸੀਂ ਕੁੰਡੇ ਪਾ ਲੈਣੇ। ਅੱਠ ਕੁੰਡੇ 'ਚ ਸਾਡਾ ਇਹ ਪੈਟਰਨ ਬਣਿਆ ਹੋਇਆ ਤੇ ਇੱਕ ਕੁੰਡਾ ਅਸੀਂ ਪੁੱਠਾ ਰੱਖਿਆ ਹੈ। ਇੱਥੋਂ ਲੱਗ ਕੇ ਇੱਥੇ ਤੱਕ ਸਾਡੇ ਨੌਂ ਕੁੰਡਿਆਂ ਤੇ ਇਹ ਪੈਟਰਨ ਬਣਿਆ ਹੋਇਆ ਹੈ। ਤੇ ਸਾਈਡਾਂ ਤੇ ਮੈਂ ਦੋਨਾਂ ਸਾਈਡਾਂ ਤੇ ਦੋ ਦੋ ਪੁੱਠੇ ਰੱਖੇ ਹੋਏ ਆ। ਤੇ ਆਪਾਂ ਫਿਰ ਇਹ ਵਾਲਾ ਪੈਟਰਨ ਕਰਦੇ ਹਾਂ ਸ਼ੁਰੂ। ਫਸਟ ਰੋ ਤੋਂ ਅਸੀਂ ਕਿੱਦਾਂ ਸਟਾਰਟ ਕਰਨਾ ਹੈ? ਪਹਿਲਾ ਕੁੰਡਾ ਸਟਿਚ, ਇਹ ਐਕਸਟਰਾ ਵਾਲਾ ਕੁੰਡਾ ਇੱਕ ਪੁੱਠਾ, ਤੇ ਇਹ ਆ ਗਿਆ ਸਾਡਾ ਪੈਟਰਨ ਵਾਲਾ ਕੁੰਡਾ ਪੁੱਠਾ। ਇਹ ਕੁੰਡਾ ਪੁੱਠਾ, ਧਾਗਾ ਪਿੱਛੇ ਕਰਕੇ ਇੱਕ ਤੇ ਦੋ ਕੁੰਡੇ ਸਿੱਧੇ। ਦੋ ਕੁੰਡੇ ਸਿੱਧੇ ਬੁਣਨ ਤੋਂ ਬਾਅਦ ਅਸੀਂ ਇੱਥੋਂ ਇੱਕ ਕੁੰਡਾ ਇਹ ਤੇ ਇੱਕ ਲੈ ਕੇ ਦੋ ਦਾ ਇੱਕ ਕਰ ਦੇਣਾ। ਦੋ ਦਾ ਇੱਕ ਕਰਨ ਤੋਂ ਬਾਅਦ ਇੱਥੇ ਇੱਕ ਜਾਲੀ ਪਾਣੀ ਤੇ ਇੱਥੇ ਫਿਰ ਅਸੀਂ ਦੋ ਦਾ ਇੱਕ ਕਰ ਦੇਣਾ। ਹੁਣ ਤੁਹਾਨੂੰ ਲੱਗਦਾ ਹੋਣਾ ਵੀ ਇੱਥੇ ਇੱਕ ਸਾਡਾ ਕੁੰਡਾ ਘਟ ਗਿਆ। ਫਿਰ ਅਸੀਂ ਇੱਥੇ ਦੋ ਸਿੱਧੇ, ਧਾਗਾ ਅੱਗੇ ਕਰਕੇ ਇੱਕ ਕੁੰਡਾ ਪੁੱਠਾ, ਇੱਕ ਕੁੰਡਾ ਪੁੱਠਾ, ਫਿਰ ਧਾਗਾ ਪਿੱਛੇ ਕਰਾਂਗੇ। ਫਿਰ ਅਸੀਂ ਇੱਕ ਤੇ ਦੋ, ਦੋ ਕੁੰਡੇ ਸਿੱਧੇ। ਦੋ ਕੁੰਡੇ ਸਿੱਧਿਆਂ ਤੋਂ ਬਾਅਦ ਇੱਦਾਂ ਹੀ ਦੋ ਦਾ ਇੱਕ ਕਰ ਲੈਣਾ। ਦੋ ਦਾ ਇੱਕ ਕਰਨ ਤੋਂ ਬਾਅਦ ਇੱਥੇ ਇੱਕ ਜਾਲੀ ਪਾਣੀ ਹੈ ਤੇ ਇਹ ਵਾਲੇ ਤੇ ਇਹਦੇ ਨਾਲ ਫਿਰ ਦੋ ਦਾ ਇੱਕ ਕਰ ਦੇਣਾ। ਦੋ ਦਾ ਇੱਕ ਕਰਤਾ ਤੇ ਇੱਥੇ ਫਿਰ ਅਸੀਂ ਇੱਕ ਤੇ ਦੋ ਸਿੱਧੇ। ਦੋ ਸਿੱਧਿਆਂ ਤੋਂ ਬਾਅਦ ਫਿਰ ਆ ਜਾਣਾ ਸਾਡਾ ਪੁੱਠਾ ਕੁੰਡਾ। ਇੱਕ ਵਾਰੀ ਫਿਰ ਦੇਖ ਲਓ, ਧਾਗੇ ਨੂੰ ਪਿੱਛੇ ਕੀਤਾ, ਇੱਕ ਕੁੰਡਾ ਤੇ ਦੋ ਕੁੰਡੇ, ਦੋ ਕੁੰਡੇ ਸਿੱਧੇ ਬੁਣੇ। ਦੋ ਕੁੰਡੇ ਸਿੱਧੇ ਬੁਣਨ ਤੋਂ ਬਾਅਦ ਅਸੀਂ ਇੱਥੇ ਦੋ ਦਾ ਇੱਕ ਕੀਤਾ। ਦੋ ਦਾ ਇੱਕ ਕਰਨ ਤੋਂ ਬਾਅਦ ਇੱਥੇ ਅਸੀਂ ਇੱਕ ਜਾਲੀ ਪਾਵਾਂਗੇ। ਇੱਕ ਜਾਲੀ ਪਾਉਣ ਤੋਂ ਬਾਅਦ ਫਿਰ ਅਸੀਂ ਇੱਥੇ ਦੋ ਦਾ ਇੱਕ ਕਰਾਂਗੇ। ਦੋ ਦਾ ਇੱਕ ਕਰਨ ਤੋਂ ਬਾਅਦ ਫਿਰ ਇੱਥੇ ਫਿਰ ਅਸੀਂ ਇੱਕ ਤੇ ਦੋ ਕੁੰਡੇ ਸਿੱਧੇ ਤੇ ਅਗਲਾ ਕੁੰਡਾ ਪੁੱਠਾ ਇੱਦਾਂ। ਇਹ ਪੂਰੀ ਰੋ ਅਸੀਂ ਇੱਦਾਂ ਹੀ ਪਾ ਲੈਣੀ ਹੈ। ਪੂਰੀ ਰੋ ਪਾ ਕੇ ਫਿਰ ਆਪਾਂ ਮਿਲਦੇ ਆਪਣੀ ਪੁੱਠੀ ਰੋ, ਪੂਰੀ ਪੁੱਠੀ ਹੀ ਪੈਣੀ ਹੈ। ਤੇ ਇਸ ਤੋਂ ਬਾਅਦ ਫਿਰ ਅਸੀਂ ਮਿਲਦੇ ਆਪਣੇ ਪੈਟਰਨ ਦੀ ਥਰਡ ਰੋ, ਸਿੱਧੀ ਰੋ ਦੇ ਵਿੱਚ। ਅਸੀਂ ਆ ਗਏ ਹੁਣ ਆਪਣੇ ਪੈਟਰਨ ਦੀ ਥਰਡ ਰੋ। ਪੈਟਰਨ ਦੀ ਥਰਡ ਰੋ 'ਚ ਪਹਿਲੇ ਕੁੰਡੇ ਨੂੰ ਐਸ ਸਟਿਚ, ਦੋ ਕੁੰਡੇ ਪੁੱਠਾ ਤੇ ਅਗਲਾ ਕੁੰਡਾ ਵੀ ਸਾਡਾ ਪੁੱਠਾ। ਇਸ ਤੋਂ ਬਾਅਦ ਹੁਣ ਇੱਥੇ ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ ਤੇ ਇੱਕ ਕੁੰਡੇ ਸਿੱਧੇ ਤੋਂ ਬਾਅਦ ਅਸੀਂ ਇੱਥੇ ਕਰਾਂਗੇ ਦੋ ਦਾ ਇੱਕ।
ਫਿਰ ਅਸੀਂ ਧਾਗਾ ਅੱਗੇ ਕਰਕੇ ਇੱਥੇ ਜਾਲੀ ਪਾਵਾਂਗੇ। ਇਹ ਕੁੰਡਾ ਸਿੱਧਾ ਪਹਿਲੇ ਜਾਲੀ ਵਾਲਾ, ਫਿਰ ਇੱਥੇ ਜਾਲੀ ਪਾਵਾਂਗੇ। ਇਹ ਵਾਲੇ ਕੁੰਡੇ ਨੂੰ ਅਸੀਂ ਇੱਦਾਂ ਉਲਟਾ ਕੇ ਇੱਥੇ ਫਿਰ ਕਰਾਂਗੇ ਅਸੀਂ ਦੋ ਦਾ ਇੱਕ। ਅਗਲਾ ਕੁੰਡਾ ਸਾਡਾ ਸਿੱਧਾ। ਇੱਥੇ ਸਾਡਾ ਇਹ ਪੈਟਰਨ ਪੂਰਾ ਹੋ ਗਿਆ। ਫਿਰ ਅਸੀਂ ਸਟਾਰਟ ਹੋ ਗਿਆ। ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ ਕੀਤਾ, ਇੱਕ ਕੁੰਡਾ ਸਿੱਧਾ, ਇੱਕ ਕੁੰਡੇ ਸਿੱਧੇ ਤੋਂ ਬਾਅਦ ਇੱਥੇ ਦੋ ਦਾ ਇੱਕ, ਦੋ ਦਾ ਇੱਕ ਕਰਨ ਤੋਂ ਬਾਅਦ ਅਸੀਂ ਧਾਗੇ ਨੂੰ ਇੱਧਰ ਲਪੇਟ ਕੇ ਇੱਕ ਕੁੰਡਾ ਸਿੱਧਾ, ਫਿਰ ਧਾਗਾ ਲਪੇਟ ਕੇ ਵਲ ਪਾਵਾਂਗੇ ਤੇ ਇੱਧਰ ਦੋ ਦਾ ਇੱਕ। ਦੋ ਦਾ ਇੱਕ ਕਰਨ ਤੋਂ ਬਾਅਦ ਇਹ ਵਾਲਾ ਕੁੰਡਾ ਸਿੱਧਾ, ਧਾਗਾ ਅੱਗੇ ਕਰਕੇ ਫਿਰ ਇੱਕ ਕੁੰਡਾ ਪੁੱਠਾ, ਫਿਰ ਧਾਗਾ ਪਿੱਛੇ। ਇੱਥੇ ਸਾਡਾ ਇੱਕ ਪੈਟਰਨ ਪੂਰਾ ਹੋ ਗਿਆ। ਪੁੱਠਾ ਕੁੰਡਾ ਬੁਣਨ ਤੋਂ ਬਾਅਦ ਧਾਗਾ ਪਿੱਛੇ, ਫਿਰ ਦੇਖੋ ਇੱਕ ਕੁੰਡਾ ਸਿੱਧਾ, ਦੋ ਦਾ ਇੱਕ, ਦੋ ਦਾ ਇੱਕ ਕਰਨ ਤੋਂ ਬਾਅਦ ਇੱਥੇ ਇੱਕ ਜਾਲੀ, ਪਹਿਲੀ ਜਾਲੀ ਵਾਲਾ ਕੁੰਡਾ ਸਿੱਧਾ, ਫਿਰ ਇੱਥੇ ਜਾਲੀ, ਇੱਥੇ ਫਿਰ ਅਸੀਂ ਧਾਗੇ ਇਹਨੂੰ ਕੁੰਡੇ ਨੂੰ ਇੱਦਾਂ ਉਲਟਾ ਕੇ ਦੋ ਦਾ ਇੱਕ, ਦੋ ਦਾ ਇੱਕ ਕਰਨ ਤੋਂ ਬਾਅਦ ਇੱਥੇ ਕੁੰਡਾ ਰਹਿ ਗਿਆ, ਇਹਨੂੰ ਸਿੱਧਾ, ਤੇ ਫਿਰ ਸਾਡਾ ਇੱਦਾਂ ਹੀ ਪੁੱਠੇ ਕੁੰਡੇ ਤੋਂ ਪੈਟਰਨ ਇੱਦਾਂ ਹੀ ਸ਼ੁਰੂ ਹੋ ਜਾਣਾ। ਪੈਟਰਨ ਦੇ ਥਰਡ ਰੋ ਇੱਦਾਂ ਹੀ ਕੰਪਲੀਟ ਕਰ ਲੈਣੀ ਹੈ। ਪੈਟਰਨ ਦੀ ਫੋਰਥ ਰੋ ਅਸੀਂ ਪੂਰੀ ਪੁੱਠੀ ਪਾ ਲੈਣੀ ਹੈ। ਫਿਰ ਮਿਲਦੇ ਪੈਟਰਨ ਦੀ ਅਸੀਂ ਫਿਫਥ ਰੋ ਦੇ ਉੱਪਰ। ਆ ਗਏ ਹੁਣ ਆਪਣੀ ਪੈਟਰਨ ਦੀ ਪੰਜਵੀਂ ਰੋ ਦੇ ਵਿੱਚ। ਪੈਟਰਨ ਦੀ ਪੰਜਵੀਂ ਰੋ 'ਚ ਦੇਖੋ, ਅਸੀਂ ਇਹ ਕੁੰਡੇ ਅਸੀਂ ਬੁਣ ਲੈਣੇ ਆਪਣੇ ਪੁੱਠੇ ਜਿਹੜੇ ਸਾਈਡ ਤੇ ਰੱਖੇ ਹੋਏ ਆ, ਦੋ ਕੁੰਡੇ ਤੇ ਇੱਕ ਕੁੰਡਾ ਸਾਡਾ ਪੈਟਰਨ ਵਾਲਾ ਪੁੱਠਾ। ਇਸ ਤੋਂ ਬਾਅਦ ਅਸੀਂ ਧਾਗੇ ਨੂੰ ਪਿੱਛੇ ਕਰਕੇ ਹੁਣ ਇੱਥੇ ਅਸੀਂ ਦੋ ਦਾ ਇੱਕ ਕਰ ਲਵਾਂਗੇ। ਦੋ ਦਾ ਇੱਕ ਕਰਨ ਤੋਂ ਬਾਅਦ ਇੱਥੇ ਜਾਲੀ ਪਾਵਾਂਗੇ। ਇੱਥੇ ਇੱਕ ਕੁੰਡਾ ਸਿੱਧਾ, ਦੋ ਕੁੰਡੇ ਸਿੱਧੇ ਤੇ ਸੈਂਟਰ 'ਚ ਸਾਡੇ ਆ ਗਏ ਤਿੰਨ ਕੁੰਡੇ ਸਿੱਧੇ। ਤਿੰਨ ਕੁੰਡਿਆਂ ਤੋਂ ਬਾਅਦ ਫਿਰ ਅਸੀਂ ਇੱਥੇ ਜਾਲੀ ਪਾਵਾਂਗੇ, ਇਹਨੂੰ ਫਿਰ ਉਲਟਾ ਕੇ ਇੱਥੇ ਦੋ ਦਾ ਇੱਕ ਕਰ ਲਵਾਂਗੇ। ਇਹ ਹੈ ਸਾਡੇ ਪੈਟਰਨ ਦੀ ਪੰਜਵੀਂ ਰੋ, ਜਿਹੜੀ ਕਿ ਪੂਰੀ ਇੱਦਾਂ ਹੀ ਪਊਗੀ। ਫਿਰ ਦੇਖੋ ਇੱਕ ਵਾਰੀ, ਇਹ ਕੁੰਡਾ ਇੱਕ ਪੁੱਠਾ, ਪੁੱਠੇ ਤੋਂ ਬਾਅਦ ਧਾਗਾ ਪਿੱਛੇ ਕੀਤਾ, ਪਿੱਛੇ ਕਰਨ ਤੋਂ ਬਾਅਦ ਇੱਥੇ ਹੀ ਸਾਡਾ ਦੋ ਦਾ ਇੱਕ ਹੋ ਜਾਊਗਾ। ਦੋ ਦਾ ਇੱਕ ਹੋਣ ਤੋਂ ਬਾਅਦ ਅਸੀਂ ਇੱਥੇ ਜਾਲੀ ਪਾਵਾਂਗੇ। ਜਾਲੀ ਪਾ ਕੇ ਸੈਂਟਰ 'ਚ ਸਾਡੇ ਇੱਥੇ ਇੱਕ, ਦੋ, ਤਿੰਨ ਕੁੰਡੇ ਸਿੱਧੇ। ਤਿੰਨ ਕੁੰਡੇ ਸਿੱਧੇ ਤੋਂ ਬਾਅਦ ਫਿਰ ਅਸੀਂ ਇੱਥੇ ਜਾਲੀ ਪਾਵਾਂਗੇ, ਇਹਨੂੰ ਕੁੰਡੇ ਨੂੰ ਉਲਟਾ ਕੇ ਇੱਦਾਂ ਇੱਥੇ ਫਿਰ ਕਰ ਲਵਾਂਗੇ ਦੋ ਦਾ ਇੱਕ। ਦੋ ਦਾ ਇੱਕ ਕਰਨ ਤੋਂ ਬਾਅਦ ਫਿਰ ਧਾਗੇ ਨੂੰ ਅੱਗੇ ਕਰਾਂਗੇ ਤੇ ਇੱਕ ਕੁੰਡਾ ਪੁੱਠਾ। ਇਹ ਹੈ ਸਾਡੇ ਪੈਟਰਨ ਦੀ ਪੰਜਵੀਂ ਰੋ। ਪੈਟਰਨ ਦੀ ਪੰਜਵੀਂ ਰੋ ਪੂਰੀ ਦੀ ਪੂਰੀ ਅਸੀਂ ਇੱਦਾਂ ਹੀ ਪਾ ਲੈਣੀ ਹੈ। ਆ ਦੇਖੋ, ਇੱਥੇ ਜਾਲੀ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਤੇ ਫਿਰ ਇੱਕ ਸਾਡੇ ਇੱਥੇ ਜਾਲੀ ਤੇ ਇੱਥੇ ਫਿਰ ਇਹਨੂੰ ਉਲਟਾ ਕੇ ਦੋ ਦਾ ਇੱਕ। ਦੋ ਦਾ ਇੱਕ ਕਰਨ ਤੋਂ ਬਾਅਦ ਧਾਗੇ ਨੂੰ ਅੱਗੇ ਕਰਕੇ ਇੱਕ ਕੁੰਡਾ ਪੁੱਠਾ। ਪੈਟਰਨ ਦੀ ਪੰਜਵੀਂ ਰੋ ਪੂਰੀ ਇੱਦਾਂ ਦੀ ਇੱਦਾਂ ਪਾ ਲੈਣੀ ਤੇ ਪੈਟਰਨ ਦੀ ਛੇਵੀਂ ਰੋ ਪੂਰੀ ਪੁੱਠੀ ਪਾ ਕੇ ਫਿਰ ਮਿਲਦੇ ਅਸੀਂ ਆਪਣੇ ਪੈਟਰਨ ਦੀ ਸੱਤਵੀਂ ਰੋ ਦੇ ਵਿੱਚ। ਅਸੀਂ ਆ ਗਏ ਹੁਣ ਪੈਟਰਨ ਦੀ ਸੱਤਵੀਂ ਰੋ। ਜਰਾ ਧਿਆਨ ਨਾਲ ਦੇਖਿਓ, ਪਹਿਲੇ ਕੁੰਡੇ ਨੂੰ ਐ ਸਟਿਚ ਕੀਤਾ, ਇੱਕ ਕੁੰਡਾ ਪੁੱਠਾ ਤੇ ਇਹ ਪੈਟਰਨ ਵਾਲਾ ਪੁੱਠਾ, ਧਾਗੇ ਨੂੰ ਪਿੱਛੇ ਕੀਤਾ। ਹੁਣ ਅਸੀਂ ਇੱਥੇ ਇੱਕ, ਦੋ, ਤਿੰਨ ਤੇ ਚਾਰ। ਚਾਰ ਕੁੰਡੇ ਅਸੀਂ ਸਿੱਧੇ ਬੁਣੇ। ਚਾਰ ਕੁੰਡੇ ਸਿੱਧੇ ਬੁਣਨ ਤੋਂ ਬਾਅਦ ਅਸੀਂ ਦੇਖੋ ਇਹਨੂੰ ਸਿਲਾਈ ਨੂੰ ਇੱਥੇ ਪਾਇਆ ਪਹਿਲੇ ਵਾਲੀ ਜਾਲੀ ਦੇ ਵਿੱਚ, ਇੱਕ ਕੁੰਡਾ ਇੱਥੋਂ ਚੁੱਕ ਲਿਆ, ਬਣਾ ਲਿਆ ਮਤਲਬ, ਠੀਕ ਹੈ। ਇਸ ਤੋਂ ਬਾਅਦ ਦੂਜੇ ਇੱਥੇ ਜਾਲੀ ਤੇ ਪਾਇਆ ਤੇ ਇੱਥੋਂ ਇੱਕ ਅਸੀਂ ਕੁੰਡਾ ਬਣਾ ਲਿਆ। ਫਿਰ ਅਸੀਂ ਇੱਥੋਂ ਤੀਜੀ ਜਾਲੀ 'ਚ ਪਾਇਆ, ਇੱਥੋਂ ਇੱਕ ਕੁੰਡਾ ਚੁੱਕ ਕੇ ਬਣਾ ਲਿਆ। ਫਿਰ ਅਸੀਂ ਇੱਥੇ ਚੌਥੀ ਜਾਲੀ 'ਚ ਪਾਇਆ, ਫਿਰ ਇੱਕ ਬਣਾ ਲਿਆ। ਫਿਰ ਅਸੀਂ ਇਹ ਪੰਜਵੀਂ ਜਾਲੀ 'ਚ ਪਾਇਆ, ਫਿਰ ਇੱਕ ਬਣਾ ਲਿਆ। ਇਹ ਅਸੀਂ ਪੰਜ ਦੀ ਪੰਜ ਜਾਲੀਆਂ 'ਚੋਂ ਇੱਕ ਇੱਕ ਕੁੰਡਾ ਚੁੱਕ ਕੇ ਇੱਥੇ ਰੱਖ ਲਿਆ। ਤੇ ਇਸ ਤੋਂ ਬਾਅਦ ਅਸੀਂ ਕੀ ਕਰਨਾ, ਜਿਹੜੇ ਇਹ ਵਾਲੇ ਸਾਡੇ ਕੁੰਡੇ ਆ ਇਹ ਸਾਰੇ ਫਿਰ ਸਿੱਧੇ ਬੁਣ ਲੈਣੇ, ਇੱਕ, ਦੋ ਤੇ ਤਿੰਨ। ਇਸ ਤੋਂ ਬਾਅਦ ਧਾਗੇ ਨੂੰ ਅੱਗੇ ਕਰਕੇ ਇਹ ਕੁੰਡਾ ਪੁੱਠਾ, ਇੱਕ ਵਾਰੀ ਫਿਰ ਦੇਖੋ ਧਾਗਾ ਪਿੱਛੇ ਕੀਤਾ, ਇੱਕ, ਦੋ, ਤਿੰਨ ਤੇ ਚਾਰ। ਚਾਰ ਕੁੰਡੇ ਸਿੱਧੇ ਬੁਣਨ ਤੋਂ ਬਾਅਦ ਅਸੀਂ ਆ ਦੇਖੋ ਇੱਥੇ ਸਾਡੀ ਜਾਲੀਆਂ ਦੇਖੋ ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਜਾਲੀਆਂ ਪਈਆਂ ਸੀ। ਪੰਜਾਂ ਤੋਂ ਅਸੀਂ ਇੱਕ ਇੱਕ ਕੁੰਡਾ ਚੁੱਕਣਾ। ਸ਼ੁਰੂ ਕਿੱਥੋਂ ਕਰਨਾ? ਇੱਥੋਂ। ਇੱਥੇ ਪਾਇਆ, ਇੱਕ ਕੁੰਡਾ ਚੁੱਕਿਆ ਇੱਦਾਂ, ਦੂਜੀ ਵਾਰ ਇੱਥੇ ਪਾਇਆ, ਦੂਜਾ ਇੱਥੋਂ ਚੁੱਕ ਲਿਆ, ਠੀਕ ਹੈ। ਤੀਸਰੀ ਵਾਰ ਅਸੀਂ ਫੇਰ ਆ ਜਿਹੜੀ ਸੈਂਟਰ ਵਾਲੀ ਸਾਡੀ ਜਾਲੀ ਇੱਥੋਂ ਪਾਇਆ, ਤਿੰਨ, ਚੌਥੀ ਵਾਰ ਅਸੀਂ ਇਹ ਇਹ ਚੋਂ ਚਾਰ ਤੇ ਪੰਜਵੀਂ ਵਾਰ ਅਸੀਂ ਆਹ ਵਾਲੀ ਜਾਲੀ ਚੋਂ ਪੰਜ। ਪੰਜਾਂ ਜਾਲੀਆਂ ਚੋਂ ਅਸੀਂ ਪੰਜ ਕੁੰਡੇ ਚੁੱਕ ਲਏ ਤੇ ਅਸੀਂ ਆਹ ਵਾਲੇ ਕੁੰਡੇ ਫਿਰ ਅਸੀਂ ਇੱਕ, ਦੋ, ਤਿੰਨ ਤੇ ਤਿੰਨ ਸਿੱਧੇ ਬੁਣ ਲਏ ਤੇ ਇੱਕ ਕੁੰਡਾ ਪੁੱਠਾ। ਅਸੀਂ ਇੱਦਾਂ ਹੀ ਇਹ ਵਾਲਾ ਪੈਟਰਨ ਹੁਣ ਪਾਉਂਦੇ ਜਾਣਾ। ਪੂਰੀ ਸੱਤਵੀਂ ਰੋ ਅਸੀਂ ਇੱਦਾਂ ਹੀ ਪਾਣੀ। ਦੇਖੋ ਫਿਰ ਧਾਗੇ ਨੂੰ ਪਿੱਛੇ ਕੀਤਾ, ਇੱਕ ਕੁੰਡਾ ਸਿੱਧਾ, ਦੂਜਾ ਕੁੰਡਾ ਸਿੱਧਾ, ਤੀਸਰਾ ਕੁੰਡਾ ਸਿੱਧਾ ਤੇ ਚਾਰ, ਸੈਂਟਰ ਵਾਲਾ ਚੌਥਾ ਕੁੰਡਾ ਵੀ ਸਿੱਧਾ। ਚਾਰ ਕੁੰਡੇ ਸਿੱਧੇ ਬੁਣਨ ਤੋਂ ਬਾਅਦ ਅਸੀਂ ਇਹ ਪਹਿਲੀ ਚੋਂ ਇੱਦਾਂ ਕਰਕੇ ਇੱਕ ਕੁੰਡਾ ਚੁੱਕ ਲੈਣਾ, ਫਿਰ ਅਸੀਂ ਦੂਜੀ ਚੋਂ ਇੱਕ ਕੁੰਡਾ ਚੁੱਕ ਲੈਣਾ, ਫਿਰ ਅਸੀਂ ਤੀਜੀ ਚੋਂ ਇੱਕ ਕੁੰਡਾ ਚੁੱਕ ਲੈਣਾ, ਫਿਰ ਅਸੀਂ ਇਹ ਚੌਥੇ ਚੋਂ ਇੱਕ ਕੁੰਡਾ ਚੁੱਕ ਲੈਣਾ ਜਾਲੀ ਚੋਂ, ਫਿਰ ਅਸੀਂ ਪੰਜਵੀਂ ਜਾਲੀ ਚੋਂ ਇੱਕ ਕੁੰਡਾ ਚੁੱਕ ਲੈਣਾ। ਪੰਜ ਜਾਲੀਆਂ ਚੋਂ ਕੁੰਡਾ ਚੁੱਕਣ ਤੋਂ ਬਾਅਦ ਅਸੀਂ ਇਹ ਵਾਲੀ ਫਿਰ ਤਿੰਨ ਦੇ ਤਿੰਨ ਕੁੰਡੇ ਸਿੱਧੇ ਤੇ ਚੌਥਾ ਕੁੰਡਾ ਪੁੱਠਾ। ਇੱਦਾਂ ਹੀ ਅਸੀਂ ਪੂਰੀ ਰੋ ਪਾ ਲੈਣੀ ਹੈ। ਪੂਰੀ ਰੋ ਪਾ ਕੇ ਫਿਰ ਅਸੀਂ ਮਿਲਦੇ ਆਪਣੀ ਪੁੱਠੀ ਰੋ ਦੇ ਵਿੱਚ। ਅਸੀਂ ਆ ਗਏ ਹੁਣ ਸਾਡੇ ਪੈਟਰਨ ਦੀ ਲਾਸਟ ਰੋ। ਇਹ ਵਾਲੇ ਕੁੰਡੇ ਦੇਖੋ ਸਾਡੇ ਜਿਹੜੇ ਹੈਗੇ, ਸਾਰੀ ਰੋ ਅਸੀਂ ਪੁੱਠੀ ਪਾਉਂਦੇ ਹਾਂ। ਪੁੱਠੀ ਪਾਉਂਦੇ ਹੋਏ ਅਸੀਂ ਆ ਦੇਖੋ ਇਹ ਵਾਲੇ ਇੱਕ, ਦੋ ਕੁੰਡੇ ਬੁਣਨ ਤੋਂ ਬਾਅਦ ਇਹ ਸਾਡੇ ਪੰਜ ਕੁੰਡੇ ਆ ਗਏ ਜਿਹੜੇ ਨੀਚੋਂ ਚੁੱਕੇ ਸੀ। ਇਹਨਾਂ ਪੰਜਾਂ ਨੂੰ ਲੈ ਲੈਣਾ ਸੀ, ਇੱਕ, ਦੋ, ਤਿੰਨ, ਚਾਰ ਤੇ ਪੰਜ। ਜਿਹੜੇ ਪੰਜ ਦੇ ਪੰਜ ਕੁੰਡੇ ਅਸੀਂ ਨੀਚੇ ਚੁੱਕੇ ਸੀ ਉਹ ਪੰਜ ਤੇ ਪੰਜ ਅਸੀਂ ਲੈ ਲਏ। ਆ ਦੇਖੋ ਸਿਲਾਈ ਦੇ ਉੱਪਰ, ਤੇ ਇਹ ਪੰਜਾਂ ਕੁੰਡਿਆਂ ਦਾ ਅਸੀਂ ਬਣਾਤਾ ਇੱਕ, ਤੇ ਇੱਕ ਕੁੰਡਾ ਜਿਹੜਾ ਅਸੀਂ ਨੀਚੋਂ ਘਟਾਇਆ ਸੀ ਸਾਡਾ ਇੱਕ ਪਹਿਲੀ ਵਾਰ 'ਚ ਅਸੀਂ ਇੱਕ ਕੁੰਡਾ ਬਣਾਇਆ ਸੀ, ਦੋ ਕੁੰਡੇ ਘਟਾਏ ਸੀ ਤੇ ਇਹ ਸਾਡਾ ਪੰਜਵਾਂ ਕੁੰਡਾ ਉਹ ਵਾਲਾ ਹੁਣ ਇੱਥੇ ਪੂਰਾ ਹੋ ਜਾਣਾ। ਦੇਖੋ, ਬਾਕੀ ਫਿਰ ਇਹ ਇੱਕ, ਦੋ ਸਿੱਧੇ, ਤੀਜਾ ਕੁੰਡਾ ਵੀ ਸਿੱਧਾ, ਚੌਥਾ ਵੀ ਸਿੱਧਾ ਤੇ ਪੰਜਵਾਂ ਕੁੰਡਾ ਵੀ ਸਿੱਧਾ, ਤੇ ਇਹ ਆ ਗਿਆ ਛੇਵਾਂ ਸਾਡਾ ਕੁੰਡਾ ਸੈਂਟਰ ਵਾਲਾ। ਇਹ ਸਾਰੇ ਅਸੀਂ ਸਿੱਧੇ। ਤੇ ਹੁਣ ਅਸੀਂ ਸਾਡੇ ਫੇਰ ਆ ਗਏ, ਦੇਖੋ ਇਹ ਵਾਲੇ ਪੰਜ ਕੁੰਡੇ, ਇੱਕ, ਦੋ, ਤਿੰਨ, ਚਾਰ ਤੇ ਪੰਜ। ਪੰਜਾਂ ਕੁੰਡੇ ਨੂੰ ਅਸੀਂ ਲੈਣਾ ਤੇ ਪੰਜਾਂ ਦਾ ਅਸੀਂ ਇੱਕ ਬੁਣ ਲੈਣਾ, ਬਣਾ ਲੈਣਾ, ਤੇ ਬਾਕੀ ਫਿਰ ਅਸੀਂ ਸਾਰੇ ਕੁੰਡੇ ਪੁੱਠੇ ਬੁਣ ਲੈਣੇ। ਚਾਰ, ਫਿਰ ਆ ਗਏ ਅਸੀਂ ਆਪਣੇ ਉੱਥੇ ਹੀ ਜਿੱਥੇ ਅਸੀਂ ਪੰਜ ਕੁੰਡੇ ਚੁੱਕੇ ਹੋਏ ਸੀ ਨੀਚੋਂ। ਆ ਦੇਖੋ, ਆ ਇੱਕ, ਦੋ, ਤਿੰਨ, ਚਾਰ ਤੇ ਪੰਜ। ਪੰਜਾਂ ਨੂੰ ਸਲਾਈਆਂ 'ਚ ਪਾਉਣਾ ਹੈ ਤੇ ਪੰਜਾਂ ਦਾ ਬਣਾ ਲੈਣਾ ਅਸੀਂ ਇੱਕ। ਬਸ ਇੱਦਾਂ ਹੀ ਅਸੀਂ ਪੈਟਰਨ ਦੀ ਪੂਰੀ ਲਾਸਟ ਰੋ ਪਾ ਲੈਣੀ ਹੈ। ਇਸ ਤੋਂ ਬਾਅਦ ਫਿਰ ਪੈਟਰਨ ਅਸੀਂ ਫਸਟ ਰੋ ਤੋਂ ਸਟਾਰਟ ਕਰ ਲੈਣਾ। ਬਾਕੀ ਸਾਰੇ ਕੁੰਡੇ ਅਸੀਂ ਪੁੱਠੇ ਹੀ ਬੁਣ ਲੈਣੇ ਆ। ਬਸ ਇੱਦਾਂ ਹੀ ਅਸੀਂ ਇਸ ਪੈਟਰਨ ਨੂੰ ਪਾਈ ਜਾਣਾ ਆਪਣੇ। ਇੱਕ ਵਾਰੀ ਫਿਰ ਦੇਖ ਲਓ, ਇਹ ਸਾਰੇ ਕੁੰਡੇ ਸਾਡੇ ਪੁੱਠੇ। ਆ ਦੇਖੋ, ਅਸੀਂ ਆ ਗਏ ਫਿਰ ਉੱਥੇ ਜਿੱਥੇ ਅਸੀਂ ਪੰਜ ਕੁੰਡੇ ਚੁੱਕੇ ਸੀ, ਆ ਵਾਲੇ। ਆ ਦੇਖੋ, ਇੱਕ, ਦੋ, ਤਿੰਨ, ਚਾਰ ਤੇ ਪੰਜ। ਆ ਦੇਖੋ, ਪੰਜ ਤੇ ਪੰਜ ਅਸੀਂ ਇੱਦਾਂ ਸਿਲਾਈ 'ਚ ਪਾਵਾਂਗੇ ਤੇ ਪੰਜਾਂ ਦਾ ਅਸੀਂ ਕਰ ਦੇਣਾ ਇੱਕ। ਬਾਕੀ ਸਾਰੇ ਕੁੰਡੇ ਸਾਡੇ ਪੁੱਠੇ ਪੁੱਠੇ। ਬਸ ਇਹੀ ਸਾਡਾ ਪੈਟਰਨ ਦੀ ਲਾਸਟ ਰੋ ਹੈ ਤੇ ਇਹਦੇ ਨਾਲ ਹੀ ਸਾਡਾ ਪੈਟਰਨ ਬਣ ਕੇ ਕੰਪਲੀਟ ਹੋ ਜਾਣਾ ਹੈ। ਤੇ ਪੈਟਰਨ ਦੀ ਲੁੱਕ ਬਿਲਕੁਲ ਹੀ ਅਲੱਗ ਤੇ ਡਿਫਰੈਂਟ ਜਿਹੀ ਆ ਰਹੀ ਹੈ ਤੇ ਬੜਾ ਵਧੀਆ ਜਿਹਾ ਪੈਟਰਨ ਹੈ। ਤੁਸੀਂ ਇਹਨੂੰ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ, ਤੁਹਾਡੇ ਪ੍ਰੋਜੈਕਟ ਦੀ ਲੁੱਕ ਇਹਦੇ ਨਾਲ ਬਿਲਕੁਲ ਹੀ ਅਲੱਗ ਆਊਗੀ ਤੇ ਵਧੀਆ ਆਊਗੀ। ਆ ਫਿਰ ਆ ਗਏ ਸਾਡੇ ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ, ਪੰਜਾਂ ਦਾ ਕਰ ਦੇਣਾ ਅਸੀਂ ਇੱਕ। ਬਿਲਕੁਲ ਹੀ ਅਲੱਗ ਜਿਹਾ ਪੈਟਰਨ ਸਾਡਾ ਇਹ ਬਣ ਕੇ ਆਉਂਦਾ ਹੈ ਤੇ ਵਧੀਆ ਲੱਗਦਾ ਹੈ। ਕਿਸੇ ਵੀ ਤੁਸੀਂ ਕਲਰ 'ਚ ਪਾਓਗੇ, ਹਰ ਇੱਕ ਕਲਰ 'ਚ ਪੈਟਰਨ ਉੱਠ ਜਾਂਦਾ ਹੈ ਤੇ ਤੁਸੀਂ ਕਿਤੇ ਵੀ ਪਾ ਸਕਦੇ ਹੋ ਇਹਨੂੰ, ਸਾਰੇ ਹੀ ਪ੍ਰੋਜੈਕਟਾਂ 'ਚ ਵਧੀਆ ਲੱਗੂਗਾ। ਤੇ ਪਾਓ ਫਿਰ ਇਹ ਵਾਲਾ ਪੈਟਰਨ ਤੇ ਦੇਖਦੇ ਇਹਦੀ ਲੁੱਕ ਸਾਡੀ ਕਿੱਦਾਂ ਦੀ ਆਉਂਦੀ ਹੈ। ਇਹ ਹੋ ਗਿਆ ਸਾਡੀ ਪੂਰਾ ਸਿਲਾਈ ਲਾਸਟ ਰੋ ਕਵਰ ਸਾਡੀ। ਹੁਣ ਆ ਕੇ ਅਸੀਂ ਆਪਣੇ ਆ ਦੇਖੋ, ਇਹ ਆ ਸਾਡੇ ਪੈਟਰਨ ਦੀ ਲੁੱਕ। ਦੇਖੋ ਕਿੰਨਾ ਪਿਆਰਾ ਸਾਡਾ ਪੈਟਰਨ ਬਣ ਕੇ ਆਇਆ। ਆ ਦੇਖੋ, ਬਿਲਕੁਲ ਹੀ ਅਲੱਗ ਜਿਹੀ ਲੁੱਕ ਆ ਰਹੀ ਹੈ। ਤੇ ਪਾਓ ਇਹ ਵਾਲਾ ਪੈਟਰਨ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਦੇਖੋ, ਬਿਲਕੁਲ ਹੀ ਅਲੱਗ-ਅਲੱਗ ਜਿਹੇ ਬਣ ਕੇ ਆਉਂਦੇ ਨੇ, ਬੜਾ ਹੀ ਵਧੀਆ ਪੈਟਰਨ ਪ੍ਰੋਜੈਕਟ ਤੇ ਪੂਰੇ ਤੁਹਾਡੇ ਬਹੁਤ ਹੀ ਵਧੀਆ ਖਿਲ ਕੇ ਆਊਗਾ। ਦੇਖੋ, ਪਾਓ ਇਹ ਵਾਲਾ ਪੈਟਰਨ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਲੱਗਿਆ। ਫਿਰ ਮਿਲਦੇ ਹਾਂ ਕੱਲ ਇੱਕ ਨਈ ਵੀਡੀਓ ਤੇ ਨਵੇਂ ਪ੍ਰੋਜੈਕਟ ਦੇ ਨਾਲ। ਤਦ ਤੱਕ ਤੁਸੀਂ ਧਿਆਨ ਰੱਖੋ ਜੀ। Okay, bye bye, take care.